ਅੱਜ ਜੈਮਲ ਫੱਤੇ ਵਾਲੀ ਗੱਲ ਕਹਿੰਦੇ ਰਾਜਪੂਤਾਂ ਲਈ, ਇਹ ਝੂਠ ਹੈ ਕਿ ਸੱਚ ਹੈ? ਇਹ ਜੇ ਜੇ ਤੇ ਰਾਜਪੂਤ ਹੁੰਦੇ ਤਾਂ ਫਿਰ ਰਾਜਪੂਤਾਂ ਨਾਲ ਰਿਸ਼ਤੇਦਾਰੀਆਂ ਹੋਣੀਆਂ ਸੀ। ਜਦੋਂ ਉਹ ਤਾਂ ਉਹ ਤਾਂ ਪਾਣੀ ਨਹੀਂ ਭਰਨ ਦਿੰਦੇ ਸੀ ਖੂਹਾਂ ਤੇ, ਰਾਜਪੂਤ ਕਾਹਦੇ ਨਾਲ ਬਣ ਗਏ? ਝੂਠ ਸੀ ਇਹ ਸਾਰਾ ਨਹੀਂ ਹੈ ਕੋਈ ਸੱਚਾਈ ਨਹੀਂ ਹੈ।
ਹਾਂਜੀ ਹਾਂਜੀ ਇਹ ਸੱਚਾਈ ਨਹੀਂ
ਕਰੀ ਰੱਖਦੇ ਹੋ ਤੁਸੀਂ ਆ ਜਿਹੜੀ ਜਿਹੜੇ ਕੁਛ ਆਪਣੇ ਇੱਥੇ Rai Sikh ਆਜ਼ਾਦ ਸੈਨਾ ਬਣਾਈ ਹੈ, ਮੁੰਡੇ ਕਹਿੰਦੇ ਵੀ ਜੈਮਲ ਫੱਤੇ ਦੀ ਸੰਤਾਨ ਹੈ।
ਆ ਮਾੜੀ ਮੋਟੀ ਯਾਦਦਾਸ਼ਤ ਰੱਖਦੇ ਆ। ਹਾਂਜੀ।
ਜੇ ਜੈਮਲ ਫੱਤੇ ਦੀ ਸੰਤਾਨ ਵਾਲਾ ਤਾਂ ਝੂਠ ਹੈ।
ਵੇਖੋ ਜੀ।
ਇਹ ਰਾਜਪੂਤ ਹੁੰਦੇ ਤਾਂ ਫਿਰ ਸਾਡੀਆਂ ਰਾਜਪੂਤਾਂ ਨਾਲ ਰਿਸ਼ਤੇਦਾਰੀਆਂ ਹੋਣੀਆਂ ਸੀ ਕਿ ਨਹੀਂ?
ਹਾਂਜੀ।
ਗੱਲ ਹੈ, ਸਾਂਝੀ ਗੱਲ ਹੈ ਕਿ ਅਗਰ ਆਪਣੀ ਜੇ ਰਾਜਪੂਤ ਹੈ ਤਾਂ ਰਾਜਾਪੂਤ ਰਾਜਪੂਤ ਨਾਲ ਰਿਸ਼ਤੇਦਾਰੀ ਹੋਣੀ ਸੀ।
ਹਾਂਜੀ ਹਾਂਜੀ। ਹੂੰ ਹੂੰ।
ਜੇ ਰਿਸ਼ਤੇਦਾਰੀ ਨਹੀਂ ਬਾਬਾ ਜੀ, ਜੇ ਅਸੀਂ ਰਾਜਪੂਤ ਹੁੰਦੇ ਤਾਂ ਸਾਨੂੰ ਖੂਹਾਂ ਵਾਲੀ ਗੱਲ ਤੁਸੀਂ ਸੁਣਾਇਓ, ਖੂਹ ਖੂਹਾਂ ਤੇ ਕੀ ਕਰਦੇ ਹੁੰਦੇ ਸੀ?
ਹਾਂਜੀ। ਆਹ ਉੱਥੇ ਇਹ ਪਾਣੀ ਅਸੀਂ ਜਲ ਪੀ- ਪਾਣੀ ਪੀਂਦੇ ਆ, ਦਰਿਆਏ ਹੁੰਦੇ ਆ, ਪੰਧ ਕਰਦੇ ਆ ਤੇ ਉਹ ਸਾਨੂੰ ਨਿਸਾਰਾਂ ਧੋਵਣੀਆਂ ਵੀ ਹਾਂ ਮਾਤਮ ਪਾਣੀ ਕਿਉਂ ਪੀਤਾ ਨੇ, ਉਹ ਮੁੜ ਕੇ ਨਿਸਾਰ ਧੋਂਦੇ ਆ।
ਹਾਂ, ਦੇਖੋ ਇਹ। ਸਤਿ ਸ੍ਰੀ ਅਕਾਲ ਪੰਜਾਬ ਵਾਸੀਓ, ਮੈਂ ਫੌਜਾ ਸਿੰਘ ਸਰਾਰੀ, ਸਾਬਕਾ ਲੋਕ ਸੇਵਕ, ਸੱਚ ਦੀ ਆਵਾਜ਼ ਲੈ ਕੇ ਤੁਹਾਡੇ ਰੂਬਰੂ ਹੋ ਰਿਹਾ। ਅੱਜ ਮੈਂ ਮੌਜੂਦ ਹਾਂ ਪਿੰਡ ਕਾਸਮਕੇ, ਹਲਕਾ ਗੁਰੂ ਸਾਹਿਬ ਚ ਪੈਂਦਾ ਹੈ, ਤੇ ਮੇਰੇ ਨਾਲ ਦੋ ਬਜ਼ੁਰਗ ਬੈਠੇ ਆ। ਇਹਨਾਂ ਤੋਂ ਸੱਚ ਜਾਣਾਂਗੇ ਕਿ ਹਲਕਾ ਗੁਰੂ ਸਾਹਿਬ ਦੀ ਰਾਜਨੀਤੀ ਉੱਨੀ ਸੌ ਇਕਵੰਜਾ ਤੋਂ ਲੈ ਕੇ ਅੱਜ ਤੱਕ ਕੀ ਕੀ ਗੁੱਲ ਖਿਲਾਏ ਤੇ ਕਿਸ ਤਰ੍ਹਾਂ ਪਾਰਟੀਆਂ, ਕੌਣ-ਕੌਣ ਜਿੱਤਦਾ ਸੀ ਤੇ ਕਿਵੇਂ ਜਿੱਤਦਾ ਸੀ। ਸਾਰਿਆਂ ਤੋਂ ਪਹਿਲਾਂ ਆਪਾਂ ਬਜ਼ੁਰਗਾਂ ਤੋਂ ਪੁੱਛਦੇ ਹਾਂ। ਬਾਪੂ ਜੀ, ਤੁਹਾਡੀ ਉਮਰ ਕਿੰਨੀ ਹੈ?
ਹਾਂਜੀ, ਮੇਰੀ ਉਮਰ ਇੱਕ ਸੌ ਪੰਜ ਹੈ, ਇੱਕ ਸੌ ਪੰਜ ਮੇਰੀ ਉਮਰ।
ਨਾਂ ਕੀ ਬਾਪੂ ਤੁਹਾਡਾ?
ਲਾਲ ਸਿੰਘ ਜੀ।
ਲਾਲ ਸਿੰਘ।
ਹਾਂ।
ਤੇ ਨਾਂ ਅੱਗੇ?
ਵਲਦ ਬੱਗਾ ਸਿੰਘ।
ਵਾਹ ਜੀ ਵਾਹ। ਬਾਬਾ ਲਾਲ ਸਿੰਘ ਜੀ, ਤੁਹਾਡੀ ਉਮਰ ਤਾਂ ਫਿਰ ਜਦੋਂ ਵੰਡ ਹੋਈ ਉਦੋਂ ਕਿੰਨੀ ਕਿੰਨੀ ਕੁ ਸੀ?
ਅਠਾਈ ਸਾਲ ਉਮਰ ਆਈ ਜੀ।
ਜਦੋਂ ਪਾਕਿਸਤਾਨ ਤੇ ਵੰਡ, ਤੇ ਫਿਰ ਤਾਂ ਸਾਰਾ ਕੁਝ ਯਾਦ ਹੈ।
ਆ ਆ ਆ ਆ ਸੰਨ ਸੰਤਾਲੀ ਵਿੱਚ।
ਤੇ ਤੁਹਾਡਾ ਪਿਛਲਾ ਪਿੰਡ ਕਿਹੜਾ ਉੱਥੇ?
ਪਿੰਡ ਬਾਕਰ ਕਿਆ ਸੀ, ਮੁਸਲਮਾਨਾਂ ਦਾ ਪਿੰਡ ਬਾਕਰ ਕਿਆ। ਕਿਤੇ ਸਾਡੇ ਵਡਕੇ ਨੇ ਜਾ ਤੇ ਘੋੜਾ ਵਾਲਾ ਨਾ ਸਾਨੂੰ ਉਹ ਸਾਨੂੰ ਉਹਨਾਂ ਉੱਥੇ ਸਾਨੂੰ ਮਿਲਾ ਉਹ ਪਿੰਡ ਬਾਕਰ ਕਿਆ ਪਿੰਡ।
ਹਾਂਜੀ, ਅੱਛਾ ਅੱਛਾ। ਬਾਕਰ ਕੇ ਤਹਿਸੀਲ ਕਿਹੜੀ ਸੀ
ਆ ਤਹਿਸੀਲ ਪਾਕ ਪਟਨ ਆਈ, ਜ਼ਿਲ੍ਹਾ ਮਿੰਟਗੁਮਰੀ ਦਾ।
ਤੇ ਜ਼ਿਲ੍ਹਾ? ਜ਼ਿਲ੍ਹਾ ਮਿੰਟਗੁਮਰੀ ਸੀ।
ਆ ਆ
ਤਾਂ ਉੱਥੇ ਖੇਤੀ ਕਰਦੇ ਸੀ।
ਖੇਤੀ ਕਰਦੇ ਆ।
ਪਰ ਉਦੋਂ ਜਿਹੜੀ ਉਹ ਉਦੋਂ ਅ, ਆਪਣੇ ਅ, ਜਿਹੜੇ ਅ, ਉਦੋਂ ਹਵੇਲੀ, ਠੀਕ ਹੈ।
ਥਾਣਾ ਥਾਣਾ ਹਵੇਲੀ ਆ। ਆ
ਤੇ ਉਦੋਂ, ਹੁਣ ਤਾਂ Rai Sikh ਕਹਿੰਦੇ ਹੋ, ਤੇ ਉਸ ਵੇਲੇ ਕੀ ਕਹਿੰਦੇ ਹੁੰਦੇ ਸੀ?
ਉਸ ਉਸ ਟਾਈਮ ਕਹਿੰਦੇ ਆ ਮਹਾਤਮ ਮਹਾਤਮਾ ਦੀ।
ਮਹਾਤਮਾ।
ਹਾਂ, ਉਹ ਗੱਲ ਏ, ਉਹ ਗੱਲ ਏ।
ਇਹ ਕਿਉਂ ਕਹਿੰਦੇ ਹੁੰਦੇ ਸੀ?
ਉਹਨਾਂ ਦਾ ਜ਼ੋਰ ਸੀ ਮੁਸਲਮਾਨਾਂ ਦਾ।
ਜ਼ੋਰ ਸੀ।
ਹਾਂਜੀ,
ਉਹ ਵੈਸੇ ਵਿਤਕਰਾ ਤਾਂ ਕਰਦੇ ਸੀ ਨਾ ਲੋਕ?
ਵਿਤਕਰਾ ਬਹੁਤ ਕਰਦੇ ਆ। ਇੱਕ ਆਪਣਾ Rai Sikh ਆ, ਉਹਨੂੰ ਉਹਨਾਂ ਮਾਰ ਮਾਰ ਕੁਟਾਈ ਵੀ ਕੀਤੀ ਆਈ।
ਅੱਛਾ
ਉਹ ਤਿੰਨ ਸਾਲ ਅੱਗ ਲਾ ਜਾਂਦਾ ਨਾ ਦੇ ਖਲਵਾੜੇ, ਸਾਲ ਬਾਅਦ ਉਹ ਅੱਗ ਠੋਕਦਾ ਦਾ ਤੋ ਤੋ ਮੈਂ ਦੁੱਧ ਨਾ ਸਮਝ ਜਾਂਦਾ ਆ।
ਅੱਛਾ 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 ਅੱਛਾ। ਚਲੋ ਫਿਰ ਤੁਸੀਂ ਉਦੋਂ ਅਠਾਈ ਸਾਲ ਬਹੁਤ ਉਮਰ ਹੁੰਦੀ ਹੈ।
ਇਧਰ ਕੀਤਾ ਸੀ। ਹਾਂਜੀ,
ਤੇ ਉਸ ਤੋਂ ਬਾਅਦ ਇੱਕ ਤੁਸੀਂ ਥੋੜ੍ਹਾ ਹੋਰ ਦੱਸੋ ਵੀ ਅੱਜ ਜੈਮਲ ਫੱਤੇ ਵਾਲੀ ਗੱਲ ਕਹਿੰਦੇ ਰਾਜਪੂਤਾਂ ਲਈ, ਇਹ ਝੂਠ ਹੈ ਕਿ ਸੱਚ ਹੈ?
ਉਹ ਉਹ ਪੜ੍ਹਾ ਲਿਖਾ ਕਿੱਥੇ ਗਿਆ ਖਾ- ਖਾਨ ਸਿੰਘ? ਇਹ ਇਹ ਦੱਸਿਆ ਤਾਂ ਇਹ ਪੇੜਾ ਪੜ੍ਹਾ ਲਿਖਾ ਹੈ।
ਨਹੀਂ, ਚੱਲ ਚਲੋ ਮੈਂ ਤੁਹਾਨੂੰ ਸਵਾਲ ਕਰਦਾ ਵੀ ਇਹ ਜੇ ਜੇ ਤੇ ਰਾਜਪੂਤ ਹੁੰਦੇ ਤਾਂ ਫਿਰ ਰਾਜਪੂਤਾਂ ਨਾਲ ਰਿਸ਼ਤੇਦਾਰੀਆਂ ਹੋਣੀਆਂ ਸੀ।
ਹਾਂ
ਜਦੋਂ ਉਹ ਤਾਂ ਉਹ ਤਾਂ ਪਾਣੀ ਨਹੀਂ ਭਰਨ ਦਿੰਦੇ ਸੀ ਖੂਹਾਂ ਤੇ, ਰਾਜਪੂਤ ਕਾਹਦੇ ਨਾਲ ਬਣ ਗਏ? ਝੂਠ ਸੀ ਇਹ ਸਾਰਾ।
ਹਾਂਜੀ ਹਾਂਜੀ ਇਹ ਪਿੱਛੇ ਦੋ ਇਹ ਸੂਰਮੇ ਉੱਠੇ ਨਾ ਪਿੱਛੇ ਇਹਨਾਂ ਇਹਨਾਂ ਦਾ ਉਹਨਾਂ ਸੰਦਲਾਂ ਦਾ ਡੋਲਾ ਮੰਗਾ ਇਹਦੀ
ਨਹੀਂ, ਉਹ ਠੀਕ ਹੈ ਬਾਪੂ, ਉਹ ਤਾਂ ਸਿਰਫ ਇਤਿਹਾਸਕ ਗੱਲ ਐਵੇਂ ਮੱਥੇ, ਪਰ ਸੱਚਾਈ ਨਹੀਂ ਹੈ ਕੋਈ, ਸੱਚਾਈ ਨਹੀਂ ਹੈ।
ਆਪਾਂ ਸੱਚਾਈ ਨਹੀਂ, ਸੱਚਾਈ ਨਹੀਂ ਇਤਿਹਾਸ।
ਚਲੋ ਇਹਦੇ ਬਾਰੇ ਥੋੜ੍ਹਾ ਜਿਹਾ ਬਜ਼ੁਰਗ ਜਿਹੜੇ ਨੇ ਇਹ ਬਿਲਕੁਲ ਅਨਪੜ੍ਹ ਨੇ, ਤੇ ਮੇਰੇ ਨਾਲ ਅ, ਕੀ ਨਾਂ ਜੀ ਭਾਈ ਸਾਹਿਬ ਤੁਹਾਡਾ?
ਖਾਨ ਸਿੰਘ।
ਉਹ ਖਾਨ ਸਿੰਘ ਉਹ ਖੜੇ ਨਾ, ਉਹ ਪੜ੍ਹਿਆ ਲਿਖਾ, ਉਹਨੂੰ ਸਾਰਾ ਇਤਿਹਾਸ ਦਾ ਪਤਾ ਹੈ।
ਖਾਨ ਸਿੰਘ ਜੀ ਬੈਠੇ ਨੇ ਤੇ ਖਾਨ ਸਿੰਘ ਪੜ੍ਹੇ ਲਿਖੇ ਆ। ਇਹਨਾਂ ਦੀ ਉਮਰ, ਖਾ- ਖਾਨ ਸਿੰਘ ਜੀ ਕਿੰਨੀ ਉਮਰ ਹੈ ਤੁਹਾਡੀ?
ਅੱਸੀ ਬਿਆਸੀ ਸਾਲ ਹੈਗੀ।
ਅੱਸੀ ਬਿਆਸੀ ਸਾਲ।
ਹਾਂਜੀ।
ਤੇ ਚਲੋ ਜੇ ਤੁਸੀਂ ਅ, ਪੜ੍ਹੇ ਲਿਖੇ ਹੋ, ਕਿੰਨੇ ਪੜ੍ਹੇ ਹੋ?
ਵੇਖੋ ਜੀ, ਪੜ੍ਹੇ ਲਿਖੇ ਮੈਂ ਕੋਈ ਨਹੀਂ ਜੀ, ਬਸ ਉਹ ਅਨਪੜ੍ਹ ਇਸ ਸਮੇਂ
ਅੱਛਾ
ਪੜ੍ਹਾ ਤਾਂ ਥੋੜਾ ਹੈ ਨਾ।
ਸੰਤਾਲੀ ਵਿੱਚ ਪਾਕਿਸਤਾਨ ਆਇਆ ਤੇ ਜਿਹੜੇ ਨਾ ਪੜ੍ਹਨ ਦਾ ਟਾਈਮ ਸੀ ਤੇ ਮਾਲ ਚਾਰਨ ਲੱਗ ਪਏ, ਅਠਤਾਲੀ ਦੇ ਵਿੱਚ ਹੀ ਮਾਲ ਚਾਰਨ ਲੱਗ ਪਏ।
ਅੱਛਾ ਅੱਛਾ। ਚਲੋ ਗਰੀਬੀ ਵੀ ਬੜੀ ਸੀ ਉਦੋਂ, ਇਸ ਕਰਕੇ ਮਜਬੂਰੀ ਸੀ, ਪੜ੍ਹ ਨਹੀਂ ਸਕੇ।
ਆ ਗਰੀਬੀ ਸੀ, ਬੜੀ ਗਰੀਬੀ। ਹਾਂਜੀ।
ਚਲੋ ਜਾਣਕਾਰੀ ਰੱਖਦੇ ਹੋ ਤੁਸੀਂ।
ਆ ਮਾੜੀ ਮੋਟੀ ਯਾਦਦਾਸ਼ਤ ਰੱਖਦੇ ਆ।
ਆ ਜਿਹੜੀ ਅ, ਜਿਹੜੇ ਕੁਛ ਆਪਣੇ ਇੱਥੇ Rai Sikh ਆਜ਼ਾਦ ਸੈਨਾ ਬਣਾਈ ਹੈ, ਮੁੰਡੇ ਕਹਿੰਦੇ ਵੀ ਜੈਮਲ ਫੱਤੇ ਦੀ ਸੰਤਾਨ ਹੈ, ਜੇ ਜੈਮਲ ਫੱਤੇ ਦੀ ਸੰਤਾਨ ਵਾਲਾ ਤਾਂ ਝੂਠ ਹੈ।
ਹਾਂਜੀ। ਵੇਖੋ ਜੀ, ਹੁਣ ਇਹਦੇ ਬਾਰੇ ਜਿਹੜੇ ਲਿਖੇ ਪੜ੍ਹੇ ਨੂੰ ਉਹ ਹੀ ਜਿਹੜੇ ਨਾ ਉਹਨਾਂ ਸੱਚ ਲਿਖਿਆ ਜਾਂ ਝੂਠ ਲਿਖਿਆ ਜਾਂ ਇਹਦੇ ਬਾਰੇ ਹੁਣ ਆਪਾਂ ਕੀ ਕਹਿ ਸਕਦੇ।
ਪਰ ਇੱਕ ਗੱਲ ਹੈ, ਤੁਸੀਂ ਇੰਨਾ ਜਵਾਬ ਦੇ ਦਿਓ ਕਿ ਜੇ ਰਾਜਪੂਤ ਹੁੰਦੇ ਤਾਂ ਫਿਰ ਸਾਡੀਆਂ ਰਾਜਪੂਤਾਂ ਨਾਲ ਰਿਸ਼ਤੇਦਾਰੀਆਂ ਹੋਣੀਆਂ ਸੀ ਕਿ ਨਹੀਂ ਹੋਣੀਆਂ ਸੀ ਨਾ?
ਹਾਂਜੀ। ਵੇਖੋ ਜੀ।
ਕਾਮਨ ਗੱਲ ਹੈ, ਸਾਂਝੀ ਗੱਲ ਹੈ ਕਿ ਅਗਰ ਆਪਣੀ ਜੇ ਰਾਜਪੂਤ ਹੈ ਤਾਂ ਰਾਜਾਪੂਤ ਰਾਜਪੂਤ ਨਾਲ ਰਿਸ਼ਤੇਦਾਰੀ ਹੋਣੀ ਸੀ।
ਹਾਂਜੀ ਹਾਂਜੀ। ਹੂੰ ਹੂੰ।
ਜੇ ਰਿਸ਼ਤੇਦਾਰੀ ਨਹੀਂ, ਸਾਨੂੰ ਤਾਂ ਖੂਹ ਤੋਂ ਪਾਣੀ ਨਹੀਂ ਭਰਦੇ। ਬਾਪੂ ਨੇ ਦੱਸਿਆ ਕਿ ਖੂਹ ਹੀ ਧੋਂਦੇ ਸੀ ਜਿੱਥੋਂ ਪਾਣੀ ਪੀਂਦੇ ਸੀ। ਇਹਦਾ ਮਤਲਬ ਉਦੋਂ ਸ਼ੂਦਰ ਸਮਝਦੇ ਸੀ, ਨੀਵੀਂ ਜਾਤ ਕਹਿੰਦੇ ਸੀ।
ਵੇਖੋ ਜੀ, ਉਹ ਜਦੋਂ ਉਹਨਾਂ ਦਾ ਰਿਹਾ ਜ਼ੋਰ, ਇਹ ਬਾਅਦ ਵਿੱਚ ਜਿਵੇਂ ਹੁਣ ਇਤਿਹਾਸ ਕਹਿੰਦੇ ਨੂੰ ਜਾਂ ਸੁਣੀਆਂ ਗੱਲਾਂ ਆਪਾਂ ਕਰਨੇ ਵੀ ਬਾਅਦ ਵਿੱਚ ਅੰਗਰੇਜ਼ ਆਏ, ਪਹਿਲਾਂ ਸਾਡੇ ਤੇ ਮੁਗਲ ਜਿਹੜੇ ਆਏ ਉਹਨਾਂ ਸਾਨੂੰ ਮਾਰਿਆ, ਕੁੱਟਿਆ, ਲੁੱਟਿਆ, ਸਾਰਾ
ਕੱਲੇ ਸਪੈਸ਼ਲ ਮਹਾਤਮਾ ਨੂੰ ਨਹੀਂ ਕੁੱਟਿਆ ਉਹਨਾਂ ਨੇ, ਸਾਰੀਆਂ ਦੁਨੀ ਜਿੰਨੀਆਂ ਕੌਮਾਂ ਸੀ ਸਾਰਿਆਂ ਨੂੰ।
ਸਾਰੀ ਸਾਰੀਆਂ ਗੋਤਾਂ ਨੇ ਕੁੱਟਿਆ।
ਪਰ ਜਿੱਥੇ ਮਹਾਤਮ ਮਿਸਗਾਈਡ ਹੋਏ ਨਾ, ਉਹ ਇੱਥੇ ਹੀ ਹੋਇਆ ਕਿ ਜਿਹੜਾ ਆਪਣੇ ਆਪ ਨੂੰ ਰਾਜਪੂਤ ਕਹਿਣ ਲੱਗ ਗਏ, ਰਾਜਪੂਤ ਨਹੀਂ ਸੀ, ਅਨੁਸੂਚਿਤ ਸਮਾਜ ਸੀ, ਸ਼ੂਦਰ ਸੀ।
ਹਾਂਜੀ ਹਾਂਜੀ। ਹੂੰ ਹੂੰ।
ਉਦੋਂ ਵੀ ਵਿਤਕਰਾ ਹੁੰਦਾ ਸੀ। ਫਿਰ ਵੀ ਮੈਂ ਤੁਹਾਨੂੰ ਇਸ ਗੱਲ ਦਾ ਸਪਸ਼ਟੀਕਰਨ ਦਿਵਾਉਣਾ ਇੱਧਰੋਂ।
ਹਾਂ ਹਾਂ
ਬਾਬਾ ਜੀ, ਜੇ ਅਸੀਂ ਰਾਜਪੂਤ ਹੁੰਦੇ ਤਾਂ ਸਾਨੂੰ ਖੂਹਾਂ ਵਾਲੀ ਗੱਲ ਤੁਸੀਂ ਸੁਣਾਇਓ, ਖੂਹ ਖੂਹਾਂ ਤੇ ਕੀ ਕਰਦੇ ਹੁੰਦੇ ਸੀ?
ਹਾਂਜੀ। ਆਹ ਉੱਥੇ ਇਹ ਪਾਣੀ ਅਸੀਂ ਜਲ ਪੀ- ਪਾਣੀ ਪੀਂਦੇ ਆ, ਦਰਿਆਏ ਹੁੰਦੇ ਆ, ਪੰਧ ਕਰਦੇ ਆ ਤੇ ਉਹ ਸਾਨੂੰ ਨਿਸਾਰਾਂ ਧੋਵਣੀਆਂ ਵੀ ਹਾਂ ਮਹਾਤਮ ਪਾਣੀ ਕਿਉਂ ਪੀਤਾ ਨੇ, ਤੇ ਅਸੀਂ ਮੁੜ ਪਾਣੀ ਪੀਂਦੇ ਆ ਉਹਨਾਂ ਦੇ ਖੂਹਾਂ ਦੇ ਨਿਸਾਰਾਂ ਤੋਂ, ਉਹ ਮੁੜ ਨਿਸਾਰ ਧੋਂਦੇ ਆ।
ਹਾਂ, ਦੇਖੋ ਇੱਥੋਂ ਇੱਥੋਂ ਸਾਫ਼ ਜ਼ਾਹਰ ਹੁੰਦਾ ਹੈ ਕਿ ਜਿਸ ਪਾਣੀ ਜਿੱਥੋਂ ਪਾਣੀ ਪੀਤਾ ਜਾਂਦਾ ਸੀ ਉਹਨੂੰ ਧੋਤਾ ਜਾਂਦਾ ਸੀ ਉਸ ਜਗ੍ਹਾ ਨੂੰ, ਤਾਂ ਇਹਦਾ ਮਤਲਬ ਕਿ ਉਦੋਂ ਵੀ ਅਨੁਸੂਚਿਤ ਸਮਾਜ ਵਿੱਚ ਸੀ, ਜਿਹਨੂੰ ਲੋਕ ਕਹਿੰਦੇ ਸੀ ਨੀਚ ਸਮਝਦੇ ਸੀ, ਹੱਥ ਵੀ ਨਹੀਂ, ਹਾਂ ਨੀਚ ਸਮਝਦੇ ਸੀ।
ਹਾਂ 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 ਆ ਆ ਤੇ ਆਪਾਂ ਨੂੰ ਨੀਚ ਸਮਝਦੇ ਆ, ਨੀ ਨੀਚ ਸਮਝਦੇ ਆ,
ਇਹਦਾ ਮਤਲਬ ਫਿਰ ਇਹ ਜਿਹੜੀ ਜੈਮਲ ਫੱਤੇ ਵਾਲੀ ਕਹਾਣੀ ਝੂਠ ਹੈ।
ਝੂਠ ਹੈ। ਇਹ ਤਾਂ ਆਪਣੇ ਲਠੌੜਾਂ ਦੇ ਉਹਨਾਂ ਦੇ ਆਏ, ਉਹ ਰਾਜਪੂਤ ਆਏ।
ਤੇ ਹਾਂ ਉਹਨਾਂ ਦਾ ਸੀ। ਚਲੋ ਹੁਣ ਆਪਾਂ।